ਆਪਾਂ ਘਰਾਂ 'ਚ ਵੀ ਇਹਨੂੰ ਆਮ ਲਾਉਣੀ ਆ ਜਾਂ ਗੱਠ ਜੀ ਲਾਉਣੇ ਹੁੰਦੇ ਆ ਵੀ ਜਿੱਦਾਂ ਸਿੱਧੀ ਗੱਠ ਤੀ ਇਹਦੇ ਵਿੱਚ, ਤੇ ਆ ਜਿਹੜਾ ਟੋਟਣ ਜਿਹਾ ਹੁੰਦਾਗਾ, ਇਹ ਫੁੱਟਦਾ ਹੁੰਦਾਗਾ ਜੀ। ਠੀਕ ਹੈ ਜੀ।
इधर
आप दिहाड़ी पे काम करते हो जी कि अपना खुद में खेत में लगाते हो?
हाँ, दिहाड़ी पे,
नहीं, खेत अपना खुद में लगाते हो या दिहाड़ी पे लगाते हो जी?
दिहाड़ी पे, दिहाड़ी पे।
दिहाड़ी पे जी। बढ़िया बात है जी, अच्छी बात है।
ये क्या होता है मालूम है क्या? इधर उगाते हैं, वो ऐसा रखने का।
ये भर के रखा है इधर।
हाँ जी।
उधर उधर रखा है ना वो, ये ये रखा है, तैयार करके रखा है ये सब।
ये भर के रखा है ना इधर।
ਇਹ ਇਹਨਾਂ ਨੇ ਭਾਈ ਤਿਆਰ ਕਰਕੇ ਰੱਖਿਆ ਹੋਇਆ ਹੈਗਾ, ਇਹਨੂੰ ਜਾ ਕੇ ਖੇਤਾਂ ਦੇ ਵਿੱਚ ਲਾਉਣਗੇ।
इसके बाद इसके बाद वैसा रखते हैं। उधर देखो, उधर उधर रोड के पास रखा है।
ਅੱਛਾ,
वो बट्टी लगाने।
बट्टी लगाने का उसका।
ਠੀਕ ਹੈ ਜੀ।
एक महीने के बाद वो उगता है।
एक महीने के बाद उगता है।
हाँ, एक महीने के बाद वो उग के इतना इतना आता है।
ਚੌਵੀ ਨਵੰਬਰ ਦਿਨ ਹੈਗਾ ਜੀ ਅੱਜ ਸੋਮਵਾਰ ਤੇ ਸਾਲ ਦੋ ਹਜ਼ਾਰ ਪੱਚੀ। ਇਧਰਲੇ ਪਾਸੇ ਸਾਈਕਲ ਆਪਣਾ ਤੇ ਸਾਈਕਲ ਦੇ ਪਿਛਲੇ ਪਾਸੇ ਭਾਈ ਪੰਜਾਬੀ ਢਾਬਾ। ਇਸ ਪੰਜਾਬੀ ਢਾਬੇ ਤੇ ਜਿਹੜੀ ਆਪਣੀ ਰਾਤ ਲੰਘੀ ਆ ਪਿਛਲੀ, ਉਹ ਪਿੱਛੇ ਤੁਸੀਂ ਦੇਖ ਸਕਦੇ ਹੋ, ਉਹ ਵੀ ਪੰਜਾਬੀ ਢਾਬਾ, ਜਿਵੇਂ ਤੁਹਾਨੂੰ ਆਪਾਂ ਰਾਤ ਦੱਸਿਆ ਹੀ ਆ ਵੀ ਉਹ ਵੀ ਨਵਾਂ ਬਣ ਰਿਹਾ ਪੰਜਾਬੀ ਢਾਬਾ, ਤੇ ਜਿਹੜਾ ਆਹੀ ਵਾਲਾ ਢਾਬਾ ਉਧਰ ਜਾਊਗਾ। ਸਤਿ ਸ੍ਰੀ ਅਕਾਲ ਜੀ। ਇਹੀ ਢਾਬਾ ਉਧਰ ਜਾਊਗਾ ਜੀ। ਤੇ ਉਹਦੇ ਆਪਾਂ ਛੱਤ ਦੇ ਜਮਾਂ ਬਿਲਕੁਲ ਰਾਤ ਟੈਂਟ ਲਾਇਆ ਸੀ ਤੇ ਟੈਂਟ ਆਪਾਂ ਇਕੱਠਾ ਕਰ ਲਿਆਗਾ ਤੇ ਹੁਣ ਬਸ ਚੱਲਣ ਦੀ ਤਿਆਰੀ 'ਚ ਸੀਗੇ। ਤੇ ਕਹਿੰਦੇ ਮੁੰਡੇ ਭਾਈ ਵੀ ਇੱਕ ਇੱਕ ਪਰੌਠਾ ਤੇ ਇੱਕ ਇੱਕ ਚਾਹ ਪੀ ਲੈਂਦੇ ਆ ਤੇ ਫੇਰ ਤੁਰਦੇ ਆ ਗਾਹਾਂ ਵੱਲ ਨੂੰ। ਤੇ ਜਿਹੜੇ ਇੱਥੋਂ ਦੇ ਮਾਲਕ ਨੇ ਜੀ, ਉਹ ਦਰਅਸਲ ਪੰਜਾਬ ਗਏ ਹੋਏ ਆ, ਕਿਉਂਕਿ ਜਿਹੜਾ ਇਹਨਾਂ ਦਾ ਪਿੱਛੇ ਪਿੰਡ ਪੁੰਡ ਹੈਗਾ ਉਹ ਤਰਨ ਤਾਰਨ ਏਰੀਏ ਤੋਂ ਆ ਜੀ। ਤਰਨ ਤਾਰਨ ਏਰੀਏ ਤੋਂ ਸਾਰੇ ਜਿਹੜੇ ਵੀ ਇਹਦੇ ਵਿੱਚ ਕੰਮ ਕਰਦੇ ਆ, ਉਹ ਸਾਰੇ ਤਰਨ ਤਾਰਨ ਤੋਂ ਆ। ਤੇ ਕੁਛ ਭਰਾ ਜਿਹੜੇ ਆਪਾਂ ਨੂੰ ਰਾਤ ਮਿਲੇ ਸੀਗੇ ਦਸਤਾਰਾਂ ਵਾਲੇ, ਉਹ ਆਪਾਂ ਨੂੰ ਹੁਣ ਦਿਖ ਨਹੀਂ ਰਹੇ, ਕਿਉਂਕਿ ਇਹਨਾਂ ਦੇ ਜਿਹੜਾ ਸ਼ਿਫਟ ਵਾਈਜ਼ ਕੰਮ ਚੱਲਦਾ ਹੋਊਗਾ। ਵਧੀਆ ਢਾਬਾ ਚੱਲਦਾ ਗਾ, ਮਾਲਕ ਦੀ ਵਧੀਆ ਕਿਰਪਾ ਗੀ। ਤੇ ਉਧਰਲੇ ਪਾਸੇ ਭਾਈ ਵਧੀਆ ਜਿਹੜਾ ਢਾਬਾ ਬਣੀ ਜਾਂਦਾ ਹਨਾ, ਮਾਲਕ ਏਦਾਂ ਹੀ ਤਰੱਕੀਆਂ ਬਖਸ਼ੇ। ਤੇ ਬੰਦੇ ਵੀ ਬਹੁਤ ਠੰਡੇ ਆ ਜੀ। ਤੇ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ ਜੀ ਵੀ ਜਿੰਨੀ ਆਹ ਵਾਲੀ ਥਾਂ ਗੀ ਰੋਡ ਦੇ ਉੱਪਰ, ਉਹ ਪਰਲੀ ਸਾਈਡ ਤੋਂ ਲੈ ਕੇ ਤੇ ਉਹ ਜਿੱਥੇ ਟਰੱਕ ਖੜਾ ਹੋਇਆਗਾ, ਇੰਨੀ ਸਾਰੀ ਥਾਂ ਇਹਨਾਂ ਬਾਈਆਂ ਦੀ ਆ। ਤੇ ਪਿੱਛੇ ਜਿਹੜਾ ਉਹ ਘਰ ਪਾਇਆ ਹੋਇਆਗਾ, ਕੋਠੀ ਪਾਈ ਹੋਈ ਆ, ਉਹ ਵੀ ਇਸ ਬਾਈਆਂ ਦੀ ਆ ਜੀ। ਬਹੁਤ ਥਾਂ ਜਿਹੜੀ ਰੋਡ ਦੇ ਉੱਪਰ ਲੱਗਦੀ ਆ ਬਾਈਆਂ ਦੀ। ਤੇ ਰੱਬ ਇਦਾਂ ਹੀ ਤਰੱਕੀਆਂ ਬਖਸ਼ੇ ਜੀ।
ਤੇ ਇਹਦੇ ਨਾਲ ਹੀ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਕੱਲ ਤੇ ਆਪਾਂ ਬਈ ਦੱਸਿਆ ਸੀਗਾ ਵੀ ਇੱਕ ਸੌ ਤੇਈ ਜਾਂ ਇੱਕ ਸੌ ਚੌਵੀ ਕਿਲੋਮੀਟਰ ਤੇ ਜਾ ਕੇ ਜਿਹੜਾ ਆਪਾਂ ਬ੍ਰੇਕ ਮਾਰਨੀ ਆ, ਉੱਥੇ ਆਪਾਂ ਰਾਤ ਕੱਟਾਂਗੇ। ਤੇ ਇੰਨਾ ਤਾਂ ਆਪਣੇ ਤੋਂ ਨਹੀਂ ਆਇਆ ਗਿਆ, ਚਾਰ ਕੁ ਕਿਲੋਮੀਟਰ ਆਪਣਾ ਘਟ ਗਿਆ ਬਾਈ, ਵੀਹ ਕਿਲੋਮੀਟਰ ਆ ਗਏ ਸੀ। ਇੱਕ ਸੌ ਵੀਹ ਕਿਲੋਮੀਟਰ ਜਿਹੜਾ ਆਪਾਂ ਕੱਲ ਦੂਰੀ ਕੱਢੀ ਸੀਗੀ। ਤੇ ਅੱਜ ਦੇਖਦੇ ਆ ਭਾਈ ਕਿੱਥੇ ਕੁ ਤੱਕ ਪਹੁੰਚਦੇ ਆ। ਸੌ ਤੋਂ ਤਾਂ ਤੁਹਾਨੂੰ ਪਤਾ ਵੱਧ ਵੱਧ ਹੀ ਚਲਾਉਣਾ ਆਪਾਂ, ਸੌ ਤੋਂ ਥੱਲੇ ਨਹੀਂ ਚਲਾਉਣਾ, ਸੌ ਤੋਂ ਉੱਪਰ ਜਿੰਨਾ ਮਰਜ਼ੀ ਚੱਲ ਜੇ। ਤੇ ਜਿੱਥੇ ਵੀ ਭਾਈ ਆਪਣਾ ਸੌ ਪੂਰਾ ਹੋ ਗਿਆ ਤੇ ਵਧੀਆ ਆਪਾਂ ਨੂੰ ਥਾਂ ਮਿਲ ਗਈ, ਉੱਥੇ ਹੀ ਫਿਰ ਆਪਾਂ ਹੋ ਜਾਂਗੇ ਟੇਢੇ। ਤੇ ਉਸ ਤੋਂ ਪਹਿਲਾਂ ਭਾਈ ਪਰੌਠਾ ਤੇ ਚਾਹ ਪੀ ਲਈਏ, ਫਿਰ ਚੱਲਦੇ ਆਂ ਤੇ ਆਪਣਾ ਸਫ਼ਰ ਸ਼ੁਰੂ ਕਰਦੇ ਆਂ। ਪਰੌਂਠੇ ਕਹਿੰਦੇ ਕਹਿੰਦੇ ਤੇ ਗੱਲ ਆ ਕੇ ਭਾਈ ਰੋਟੀ ਤੇ ਅੜ ਗਈ, ਕਹਿੰਦੇ ਰੋਟੀ ਖਾਣੇ ਆ, ਕਹਿੰਦੇ ਰੋਟੀ ਰੱਜ ਕੇ ਖਾ ਲਾਂਗੇ ਤੇ ਫਿਰ ਜਿਹੜਾ ਆਪਣਾ ਸਫ਼ਰ ਵੀ ਵਧੀਆ ਨਿਕਲ ਜੂਗਾ, ਕਿਉਂਕਿ ਅੱਗੇ ਤੁਹਾਨੂੰ ਪਤਾ ਹੀ ਆ ਬਾਈ ਆਪਾਂ ਸਵੇਰੇ ਕੁਝ ਖਾਂਦੇ ਪੀਂਦੇ ਨਹੀਂ, ਚਾਹ ਪਾਣੀ ਤੇ ਜਿਹੜਾ ਸਫ਼ਰ ਕੱਢ ਲੈਂਦੇ ਆ। ਤੇ ਅੱਜ ਰੋਟੀ ਪਾਣੀ ਰੱਜ ਕੇ ਖਾ ਲਿਆ ਤੇ ਉੱਤੋਂ ਇੱਕ ਇੱਕ ਗਲਾਸ ਚਾਹ ਦਾ ਪੀ ਲਿਆ ਗਿਆ ਜੀ। ਤੇ ਹੁਣ ਰੁਕਣਾ ਨਹੀਂ, ਬਸ ਤੀਹ ਚਾਲੀ ਕਿਲੋਮੀਟਰ ਤੇ ਪਿੱਛੇ ਪਿੱਛੇ ਲੈ ਕੇ ਵਾਹਿਗੁਰੂ ਜੀ ਦਾ ਨਾਮ ਮਾਰ ਲਿਆ ਜੀ ਪਹਿਲਾ ਪੈਡਲ ਆਪਾਂ ਅੱਜ ਦੇ ਸਫ਼ਰ ਦਾ। ਤੇ ਅੱਜ ਦਾ ਸਫ਼ਰ ਵਧੀਆ ਜਾਵੇ ਤੇ ਤੁਹਾਡਾ ਵੀ ਸਾਰਿਆਂ ਦਾ ਦਿਨ ਜਿਹੜਾ ਅੱਜ ਦਾ ਬਹੁਤ ਵਧੀਆ ਜਾਵੇ ਜੀ। ਤੀਹ ਕਿਲੋਮੀਟਰ ਦਾ ਜਿਹੜਾ ਸਫ਼ਰ ਆਪਾਂ ਕੱਢ ਆਏ ਆ। ਤੇ ਜਿਵੇਂ ਤੁਹਾਨੂੰ ਆਪਾਂ ਰਾਤ ਵਾਲੀ ਵੀਡੀਓ ਦੇ ਵਿੱਚ ਦੱਸਿਆ ਹੀ ਸੀਗਾ ਵੀ ਭਾਈ ਨੈਸ਼ਨਲ ਹਾਈਵੇ ਛਿਆਹਠ ਆਪਣੇ ਮੂਹਰੇ ਫੇਰ ਆ ਗਿਆ ਗਾ। ਕੱਲ ਦਾ ਸਫ਼ਰ ਬਹੁਤ ਵਧੀਆ ਸੀਗਾ, ਪਿੰਡਾਂ ਦੇ ਵਿੱਚ ਦੀ ਆਏ ਸੀਗੇ ਤੇ ਪਿੰਡਾਂ ਦਾ ਮਾਹੌਲ ਜਿਹਾ ਦੇਖਦੇ ਆਏ ਸੀਗੇ। ਤੇ ਅੱਜ ਭਾਈ ਫੇਰ ਆਪਾਂ ਰੋਡ ਦੇ ਉੱਪਰ ਚੜ੍ਹ ਗਿਆ ਤੇ ਰੋਡ ਦਾ ਜਿਹੜਾ ਆਲਾ ਦੁਆਲਾ ਗਾ ਕੋਈ ਏਡਾ ਖਾਸ ਨਹੀਂ ਹੈਗਾ। ਤੇ ਇਧਰਲੇ ਪਾਸੇ ਜੀ ਆ ਗੰਨੇ ਜੇ ਕੱਟੀ ਜਾਂਦੇ, ਇਹਨਾਂ ਤੋਂ ਗੰਨਾ ਮੰਗਦੇ ਆ ਚੂਪਣ ਵਾਸਤੇ ਦੇ ਦੇਣ ਤਾਂ ਜੀ। ਬਾਈ ਕੋਲ ਚੱਲਦੇ ਆ, ਬਾਈ ਬੁਲਾਈ ਜਾਂਦਾ ਆਪਾਂ ਨੂੰ। ਇੱਧਰ ਗੰਨੇ ਪਏ ਆ ਜੀ।
किधर चले?
हेलो सर, क्या नाम है जी आपका?
नमस्ते। राहुल कदम।
राहुल कदम।
हम्म।
ये क्या कर रहे हो जी?
ये गन्ने की खेती है, वो गन्ने का पौधा उगता है इसमें से। वो गन्ना उधर।
एक मिनट जी।
हम्म।
ये सब औरतों का म- म- मुलाकात ले लो।
नमस्कार माता जी।
हाँ, नमस्कार, बोलो।
ये मिट्टी कौन सी, काली मिट्टी है जी?
नहीं नहीं, वो नारियल का भूसा है।
नारियल का भूसा।
नारियल का भूसा, ठीक है जी।
हम्म
तो ऐसे उगाते हो आप इसको?
हाँ,
हम्म।
ऐसे उगाएंगे, बाद में अ, खेत में लगाने का, निकाल के इसमें।
ਠੀਕ ਹੈ ਜੀ।
एक महीने के बाद, एक महीने।
ਆ ਗੱਠ ਜੀ ਹੁੰਦੀ ਆ, ਜਿਹਨੂੰ ਆਪਾਂ ਘਰਾਂ 'ਚ ਵੀ ਇਹਨੂੰ ਆਮ ਲਾਉਣੀ ਆ, ਤੇ ਆ ਗੱਠ ਜੀ ਲਾਉਣੇ ਹੁੰਦੇ ਆ ਵੀ ਜਿੱਦਾਂ ਸਿੱਧੀ ਗੱਠ ਤੀ ਇਹਦੇ ਵਿੱਚ, ਤੇ ਆ ਜਿਹੜਾ ਟੋਟਣ ਜਿਹਾ ਹੁੰਦਾਗਾ, ਇਹ ਫੁੱਟਦਾ ਹੁੰਦਾਗਾ ਜੀ।
हम्म।
ठीक है जी।
इधर देखो,
आप दिहाड़ी पे काम करते हो जी कि अपना खुद में खेत में लगाते हो?
हाँ, दिहाड़ी पे।
नहीं, खेत अपना खुद में लगाते हो या दिहाड़ी पे लगाते हो जी?
हम लोग बना बना के बेचते हैं इसको।
दिहाड़ी पे, दिहाड़ी पे।
दिहाड़ी पे जी। बढ़िया बात है जी, अच्छी बात है।
ये क्या होता है मालूम है क्या? इधर उगाते हैं, वो ऐसा रखने का।
ये भर के रखा है इधर,
हाँ जी।
उधर उधर रखा है ना वो, ये ये रखा है, तैयार करके रखा है ये सब।
ये भर के रखा है ना इधर
ਇਹ ਇਹਨਾਂ ਨੇ ਭਾਈ ਤਿਆਰ ਕਰਕੇ ਰੱਖਿਆ ਹੋਇਆ ਹੈਗਾ, ਇਹਨੂੰ ਜਾ ਕੇ ਖੇਤਾਂ ਦੇ ਵਿੱਚ ਲਾਉਣਗੇ।
इसके बाद इसके बाद वैसा रखते हैं। उधर देखो, उधर उधर रोड के पास रखा है।
अच्छा।
वो बट्टी लगाने,
बट्टी लगाने का उसका।
ठीक है जी।
एक महीने के बाद वो उगता है।
एक महीने के बाद उगता है जी।
हाँ, एक महीने के बाद उग उग के इतना इतना आता है,
तब लगाने का।
तब उसमें से निकालने का और खेत में जाके लगाने का।
महार अच्छा जी, ठीक है जी।
हम्म।
तो मैंने महाराष्ट्र में खेती देखी है, कौन कौन सी खेती ज़्यादा होती है महाराष्ट्र में जी?
महाराष्ट्र में गन्ने का, अंगूर, अ, बाद में अ, हल्दी, मक्का, ज्वार,
हाँ जी। अंगूर, जवार,
और ये अभी ठंड के दिनों में गेहूं और हरभरा।
गेहूँ, हरभरा, मूंगफली। हम्म होती है।
मूंगफली भी होती है ना। एक आपके वो तंबाकू की खेती भी होती है ना यहाँ पे?
होती है, होती है ना। अलग अलग एरिया है जिसमें क्लाइमेट जो जिस जिस खेती को अच्छा रहता है, वो खेती अच्छी हुई रहती है।
अच्छा। ठीक है।
इधर गन्ने का और अंगूर का।
अलग अलग एरिया के हिसाब से होता है, मिट्टी के हिसाब से होता है।
एरिया का हिसाब से, हाँ हाँ मिट्टी पे, मिट्टी के हिसाब से।
ठीक है। तो आप जिसमें ये लगाओगे, अभी ये गन्ना लगाओगे, तो वो जो मिट्टी में लगाओगे वे वो काली मिट्टी का खेत है ना?
हम्म। काली मिट्टी, काली मिट्टी होगी, अ, लाल मिट्टी होगी, सब में उगता है।
तो जो काली मिट्टी हार्ड होती है ना, वो मतलब कि बजरी जैसी होती है, तो उसमें गन्ना उगे कैसे जाता है?
वो बराबर। हम्म। उगा उगता है ना, वो क्लाइमेट रहता है ना।
नाही हो, चार नंतर या की।
अच्छा,
हम्म।
ठीक है जी।
हाँ
तो हम बातें चीतें भी चलो हो गई, हम तो गन्ना खाने आए थे।
अरे गन्ना खाओ आप, आराम से खाओ, कोई दिक्कत नहीं।
येतो की
आप आए कहाँ से हो?
हम पंजाब से चले थे जी।
काय डमडम घेऊन येणार?
पंजाब से आए हो?
पंजाब से पहले गए थे जम्मू कश्मीर जी।
डमडम हाय, विचारतो भाडं किती होतंय,
फिर
जम्मू कश्मीर से हम आए थे इधर कन्याकुमारी, ऊपर से पूरी बाउंड्री बाउंड्री
नंबर देतो, तुम्ही बोलून घ्या।
हम्म।
लाइन टच करते करते।
मी नंबर देतो की तुम्हाला,
तो अब इधर से केरला, कर्नाटका
हाँ,
नंबर सांग।
और गोवा, गोवा से भी महाराष्ट्र में आए हैं।
गोवा, महाराष्ट्र,
अभी नांदेड़ साहब जाएंगे, नांदेड़ से जाएंगे राजस्थान, राजस्थान से दिल्ली, फिर देखेंगे कि किधर किधर जाना है जी।
नांदेड़। हम्म। हम भी आए थे आ, पिछले साल अमृतसर
सत्याहत्तर अठ्ठ्याण्णव
Amritsar Golden temple gurdwara Sahib.
Amritsar आए थे। Golden temple जो गुरुद्वारा में एक दिन रुके,
सत्याहत्तर अठ्ठ्याण्णव चौतीस
अच्छा जी।
तो उससे हम गए Wagah border.
Wagah border,
Wagah border से बाद में वैष्णो माता, हम्म
वैष्णो माता और कटरा।
कटरा, कटरा से।
नाही, कटिंग झालं मला फोन करा तुम्ही.
आप पंजाब में गए थे, कैसा लगा आपको पंजाब?
चार नंतर एकदा फोन करा.
है आराम, बहुत बहुत
चारच्या पुढे चालू होते कटिंग.
हाँ जी, अच्छा है ना पंजाब?
बहुत अच्छा है। पंजाब के आदमी बहुत अच्छे हैं।
फोन करा मग.
आप भी बहुत अच्छे हो जी।
हम्म। <laughs>
<laughs> अकेले पंजाबी तो क्या अच्छे, आप भी बहुत अच्छे हो।
नहीं नहीं नहीं,
चलो ठीक है जी, हमको गन्ना दे दो जी आप।
ठीक है ठीक है, नहीं लेके जाओ इधर है।
हम गन्ना कितना पैसा करें जी उसका?
पैसा नहीं चाहिए, लेके जाओ ऐसे ही, खाने के लिए चाहिए ना, लेके जाओ।
क्यों? हाँ, खाने के लिए। चलो जी।
क्या उनका भी मुलाकात ले लो।
<laughs> ਗੰਨੇ ਲੈ ਲਈਏ ਜੀ ਬਾਈ ਤੋਂ ਤੇ ਗਾਹਾਂ ਕਿਤੇ ਜਾ ਕੇ ਬੈਠ ਕੇ ਚੂਪਦੇ ਆ। ਤੇ ਕੱਲ ਵੀ ਚੂਪੇ ਸੀ ਤੇ ਅੱਜ ਫੇਰ ਚੂਪਦੇ ਆ ਜੀ।
हाँ, पंजाबवरून आले पूर्ण प- जम्मू काश्मीरवरून कन्याकुमारी करून आता चालले परत दिल्लीला माघारी।
नमस्ते जी, क्या हाल है जी?
नमस्ते जी। ठीक है, ठीक ठाक है।
ठीक ठाक है जी।
हम्म ए ले लो गन्ना खाओ।
अजून एक बुडका द्या मग.
चको जी,
अजून एक बुडका द्या.
ठीक है।
ठीक है जी।
चूपना के खाना का?
भूख लेना। ए ले लो।
चूप लेने। बहुत धन्यवाद जी। एक हमारा मित्र और है, एक हमारा मित्र और है, वो भी दे दो, उसका हिस्सा भी दे दो।
हम्म और चाहिए? हाँ, कितना है ना, जितना चाहिए उतना ले लो।
लेके जाओ, अरे आराम से लेके जाओ, इधर बहुत बहुत खेती उगती है गन्ने की।
बहुत है।
बस एक दे दो इसमें जी।
नहीं नहीं,
नहीं नहीं, एक दे दो जी, फिर फा,
नहीं, दो ले लो।
खाओ खाओ आराम से खाओ।
फालतू जाएगा, फालतू जाएगा।
और और दो किलो लेके जाओ, साइकिल पे बांध दो।
चलो, बहुत धन्यवाद जी।
आणि दोन और रुको रुको, आणि दोन दिन।
नहीं नहीं, बस बस जी, बस फालतू जाएगा,
नहीं नहीं, एक, एक बार खाएंगे ना।
अभी खा के देखो ये कैसा है।
बस बस इतना बहुत है जी। ਬਹੁਤ ਧੰਨਵਾਦ ਜੀ।
हाँ, ठीक है।
ਠੀਕ ਹੈ, ਨਮਸਤੇ ਜੀ। ਤੇ ਭਰਾਵਾਂ ਨੇ ਆਪਾਂ ਨੂੰ ਵਾਹਵਾ ਹੀ ਗੰਨੇ ਦੇ ਦਿੱਤੇ ਆ ਜੀ। ਭਾਰ ਆਪਣੇ ਸਾਈਕਲਾਂ ਤੇ ਪਹਿਲਾਂ ਹੀ ਬਹੁਤ ਆ ਤੇ ਗੰਨੇ ਵੀ ਖਾਸੇ ਭਾਰੇ ਆ। ਆ ਬਿੱਟੂ, ਦੋ ਦੋ ਤੂੰ ਸਾਂਭ ਲੈ, ਦੋ ਮੈਂ ਸਾਂਭ ਲੂੰਗਾ। ਇਧਰਲੇ ਪਾਸੇ ਦੁਕਾਨ ਤੇ ਰੁਕੇ ਸੀ ਜੀ ਆਪਾਂ, ਤੇ ਇਧਰਲੇ ਪਾਸੇ ਗੰਨਾ ਤੋਲੀ ਜਾਂਦੇ ਆ। ਤੇ ਗੰਨਾ ਕਹਿੰਦੇ ਇੱਥੇ ਕਿਲੋਆਂ ਦੇ ਤੇ ਟਨਾਂ ਦੇ ਹਿਸਾਬ ਨਾਲ ਵਿਕਦਾ ਹੈਗਾ। ਤੇ ਦਸ ਕੁਆਂਟਲ ਦਾ ਇੱਕ ਟਨ ਹੁੰਦਾ ਹੈਗਾ ਤੇ ਇੱਕ ਟਨ ਦਾ ਇਹ ਤਿੰਨ ਹਜ਼ਾਰ ਰੁਪਏ ਦਾ ਵੇਚਦਾ ਇਹ ਗੰਨਾ। ਐਦਾਂ ਇੱਧਰ ਗੰਨਾ ਵਿਕਦਾ ਹੈਗਾ, ਜਿਵੇਂ ਉਹ ਸਾਹਮਣੇ ਕੰਡੇ ਤੇ ਤੋਲੀ ਜਾਂਦੇ ਆ।
ਇੱਧਰ ਪੁਲ ਜਿਹੇ ਦੇ ਉੱਤੇ ਲਾ ਲਏ ਡੇਰੇ, ਤੇ ਆਸਾ ਪਾਸਾ ਜਿਹੜਾ ਵਧੀਆ ਦਿਖਦਾ ਸੀ ਪੁਲ ਦੇ ਉੱਤੋਂ ਦੀ। ਤੇ ਜਿਹੜਾ ਤੁਸੀਂ ਸਾਹਮਣੇ ਖੇਤ ਦੇਖ ਰਹੇ ਹੋ, ਜਿਵੇਂ ਆਪਾਂ ਨੂੰ ਪਿੱਛੇ ਬਾਈ ਨੇ ਦੱਸਿਆ ਸੀਗਾ, ਜਿਹਦੇ ਕੋਲ ਆਪਾਂ ਗੰਨੇ ਲੈ ਕੇ ਆਏ ਆ, ਉਹ ਕਹਿੰਦੇ ਸੀ ਬਾਈ ਇੱਧਰਲੇ ਪਾਸੇ ਕਹਿੰਦਾ ਅੰਗੂਰ ਬਹੁਤ ਹੁੰਦੇ ਆ। ਤੇ ਆ ਸਾਹਮਣੇ ਤੁਸੀਂ ਖੇਤ ਦੇਖ ਲਓ, ਇਹ ਵੀ ਅੰਗੂਰਾਂ ਦੇ ਬਾਗ ਲੱਗੇ ਹੋਏ ਆ। ਤੇ ਉਹ ਪਰਲੇ ਪਾਸੇ ਤੁਸੀਂ ਲੰਮੀ ਨਜ਼ਰ ਮਾਰੋਗੇ ਤੇ ਅੰਗੂਰਾਂ ਦੇ ਬਾਗ ਲੱਗੇ ਹੋਏ ਆ। ਇੱਧਰ ਸਾਰੇ ਪਾਸੇ ਜਿਹੜੇ ਅੰਗੂਰਾਂ ਦੇ ਬਾਗ ਲੱਗੇ ਹੋਏ ਆ। ਗੰਨਾ ਗੁੰਨਾ ਆਪਾਂ ਨੂੰ ਅੱਜ ਇੱਧਰ ਬਹੁਤ ਘੱਟ ਦੇਖਣ ਨੂੰ ਮਿਲਿਆ ਸੀਗਾ। ਤੇ ਉਹ ਪਿੱਛੇ ਸੀਗੇ ਬਾਈ ਤੋਂ ਜਿਹਤੋਂ ਆਪਾਂ ਗੰਨੇ ਲੈ ਕੇ ਆਏ ਸੀਗੇ, ਉਹ ਵੀ ਉੱਥੇ ਕੋਈ ਗੰਨਾ ਹੈ ਨਹੀਂ ਸੀਗਾ, ਪਰ ਉਹ ਬੀਜ ਜੇ ਉਗਾਈ ਜਾਂਦੇ ਸੀਗੇ, ਉਹਦੇ ਕਰਕੇ ਉਹ ਜਿਹੜੇ ਕੱਟ ਕੱਟ ਕੇ ਟੋਟੇ ਕੱਟ ਕੱਟ ਕੇ ਉਹ ਰੱਖੀ ਬੈਠੇ ਸੀਗੇ, ਤੇ ਉਹਨਾਂ ਦੇ ਵਿੱਚੋਂ ਜਿਹੜੇ ਆਪਾਂ ਨੂੰ ਦਿੱਤੇ ਆ ਉਹਨਾਂ ਨੇ। ਤੇ ਖਾ ਲਈਏ ਜੀ ਗੰਨਾ ਤੇ ਚੂਪ ਲਈਏ ਜੀ ਗੰਨਾ ਜਿਹੜਾ ਆਪਾਂ ਨੂੰ ਬਾਈਆਂ ਨੇ ਦਿੱਤਾ ਸੀਗਾ। ਮੇਰੇ ਹਿਸਾਬ ਨਾਲ ਤਾਂ ਅੱਜ ਚਾਹ ਚੂਹ ਦੀ ਆਪਾਂ ਨੂੰ ਲੋੜ ਹੀ ਨਹੀਂ ਪੈਣੀ, ਕਿਉਂਕਿ ਗੰਨਾ ਹੀ ਵਾਹਵਾ ਖਾ ਲਿਆ ਆਪਾਂ ਅੱਜ। ਇੱਕ ਪਹਿਲਾਂ ਸੀਗਾ ਆਪਣੇ ਕੋਲ, ਉਹ ਵੀ ਖਾ ਗਿਆ, ਤੇ ਇੱਕ ਆਹ ਆ ਵੀ ਜਮਾਂ ਲਾਤਾ ਨੇੜੇ ਤੇੜੇ। ਇਧਰਲੇ ਪਾਸੇ ਆਪਾਂ ਸਾਈਕਲ ਰੋਕਿਆ ਸੀ ਤੇ ਆਹ ਖੜਵੰਜੇ ਜੇ ਦਿਖੇ ਸੀ ਆਪਾਂ ਨੂੰ, ਤੇ ਸ਼ਾਇਦ ਇਹਨਾਂ ਦੇ ਉੱਪਰ ਭਾਈ ਸਬਜ਼ੀਆਂ ਸੁਬਜ਼ੀਆਂ ਦੇ ਜਿਹੜੇ ਜਾਂ ਕੋਈ ਸਬਜ਼ੀ ਸੁਬਜ਼ੀ ਹੋ ਗਈ ਜਾਂ ਅੰਗੂਰਾਂ ਦੀਆਂ ਵੱਲਾਂ ਵੁੱਲਾਂ ਚੜ੍ਹਦੀਆਂ ਹੋਣਗੀਆਂ ਇਹਨਾਂ ਤੇ, ਜਿਹੜੇ ਹਿਸਾਬ ਨਾਲ ਇਹ ਬਣਾਈਆਂ ਹੋਈਆਂ ਨੇ। ਤੇ ਉਹ ਪਰਲੇ ਪਾਸੇ ਅੰਗੂਰਾਂ ਦਾ ਬਾਗ ਵੀ ਹੈਗਾ। ਪਹਿਲਾਂ ਆਪਾਂ ਤੁਹਾਨੂੰ ਦੂਰੋਂ ਦਿਖਾਇਆ ਸੀਗਾ ਤੇ ਹੁਣ ਨੇੜੇ ਤੋਂ ਵੀ ਦਿਖਾ ਦਿੰਨੇ ਆ। ਤੇ ਪੌਣ ਚੱਕੀਆਂ ਇੱਧਰ ਵੀ ਖਾਸੀਆਂ ਲੱਗੀਆਂ ਹੋਈਆਂ ਨੇ। ਤੇ ਜੋ ਆਪਾਂ ਇਹ ਟਿੱਬੇ ਨੂੰ ਦੇਖਦੇ ਆ ਨਾ ਜੀ, ਜਿਹੜਾ ਟਿੱਬਾ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦੀ ਬਣਤਰ ਵੀ ਟਿੱਬੇ ਵਰਗੀ ਆ ਤੇ ਦਿਖਾਵਟ ਵੀ ਜਿਹੜੀ ਹੈਗੀ ਆ ਉਹ ਵੀ ਟਿੱਬੇ ਵਰਗੀ ਲੱਗਦੀ ਆ। ਤੇ ਪਰ ਜਦੋਂ ਆਪਾਂ ਕੋਲ ਜਾ ਕੇ ਦੇਖਾਂਗੇ ਉਹਨੂੰ ਜਾਂ ਥੋੜ੍ਹਾ ਜਿਹਾ ਪੱਟ ਕੇ ਦੇਖਾਂਗੇ ਤੇ ਐਦਾਂ ਦੇ ਵੱਟਿਆਂ ਦਾ ਭਾਈ ਉਹ ਪਹਾੜ ਆ, ਐਦਾਂ ਦੇ ਜਿਹੜੇ ਆ ਵੱਟੇ ਆ। ਆਹ ਸੀ ਜੀ ਅੰਗੂਰਾਂ ਦਾ ਬਾਗ। ਤੇ ਇਹਨਾਂ ਨੂੰ ਪਾਣੀ ਕਿਹੜੇ ਲੋਟ ਲੱਗਦਾ ਉਹ ਵੀ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਜੀ। ਪਾਣੀ ਲਾਉਣ ਦਾ ਤਰੀਕਾ ਤਾਂ ਸਾਰਾ ਇਹਨਾਂ ਦਾ ਸੇਮ ਹੀ ਆ। ਵੀ ਆਹ ਦੇਖੋ, ਜਿਵੇਂ ਤੁਹਾਨੂੰ ਆਪਾਂ ਕੱਲ੍ਹ ਦੱਸਿਆ ਸੀਗਾ ਵੀ ਇਹਦੇ ਵਿੱਚ ਮੋਰੀਆਂ ਕੀਤੀਆਂ ਹੋਈਆਂ ਨੇ ਹਨਾ। ਆਹ ਦੇਖੋ, ਆਹ ਸਾਰੇ ਪਾਸੇ ਮੋਰੀਆਂ ਕੀਤੀਆਂ ਹੋਈਆਂ ਤੇ ਪਾਣੀ ਲੱਗੀ ਜਾਂਦਾ ਗਾ।
ਤੇ ਬੂਟਿਆਂ ਨੇ ਫਲ ਚੱਕਿਆ ਵੀ ਹੋਇਆਗਾ। ਆਹ ਤੁਸੀਂ ਦੇਖੋ ਜੀ, ਅੰਗੂਰ ਲੱਗੇ ਵੀ ਹੋਏ ਆ। ਤੇ ਐਦਾਂ ਇਹ ਇੱਧਰ ਪਾਣੀ ਲਾਉਂਦੇ ਆ ਜੀ। ਤੇ ਇਧਰਲੇ ਪਾਸੇ ਹੁਣ ਤੁਹਾਨੂੰ ਅੰਬ ਵੀ ਦਿਖਾ ਦਿੰਨੇ ਆ। ਇੱਧਰ ਅੰਬ ਵੀ ਬਹੁਤ ਜ਼ਿਆਦਾ ਹੁੰਦੇ ਆ। ਅੰਬ ਤਾਂ ਆਪਾਂ ਨੂੰ ਪਤਾ ਹੈ ਸਾਰਿਆਂ ਨੂੰ ਵੀ ਜਿਹੜੇ ਸਖਤ ਜ਼ਮੀਨ ਦੇ ਵਿੱਚ ਹੀ ਹੁੰਦੇ ਆ ਅੰਬ ਦੇ ਬੂਟੇ। ਤੇ ਇੱਧਰ ਸਖਤ ਜ਼ਮੀਨ ਹੀ ਆ। ਤੇ ਇੱਧਰ ਅੰਬਾਂ ਦਾ ਬਾਗ ਵੀ ਲੱਗਿਆ ਹੋਇਆ ਹੈਗਾ। ਖਾਸੇ ਪੁਰਾਣੇ ਮੁੱਢ ਮੱਢ ਜੇ ਪਏ ਆ ਇੱਧਰ। ਆਹ ਦੇਖੋ ਅੰਬਾਂ ਦਾ ਬਾਗ ਜੀ ਇੱਧਰ। ਤੇ ਇਦਾਂ ਦੀਆਂ ਸਾਰੀਆਂ ਖੇਤੀਆਂ ਜੀ ਇਸ ਮਹਾਰਾਸ਼ਟਰ ਦੇ ਵਿੱਚ ਹੁੰਦੀਆਂ ਨੇ। ਜਿਵੇਂ ਅੰਬ ਹੋ ਗਏ, ਕਣਕ ਵੀ ਹੁੰਦੀ ਆ ਇੱਧਰ, ਤੇ ਇੱਧਰ ਜਵਾਰ ਵੀ ਹੁੰਦੀ ਆ, ਤੇ ਜਿਵੇਂ ਉਹ ਨਾਚਨੀ ਕਹਿੰਦੇ ਆ ਜੀ, ਨਾਚਨੀ ਵੀ ਹੁੰਦੀ ਆ। ਤੇ ਆਹ ਅੰਗੂਰ ਹੋ ਗਏ, ਫੁੱਲਾਂ ਦੀ ਖੇਤੀ ਹੋ ਗਈ, ਤੇ ਆਹ ਗੰਨਾ ਹੋ ਗਿਆ। ਸਾਰੀ ਤਕਰੀਬਨ ਤਕਰੀਬਨ ਆਪਣੇ ਪੰਜਾਬ ਵਾਲੀ ਸਾਰੀ ਖੇਤੀ ਜਿਹੜੀ ਇੱਧਰ ਹੁੰਦੀ ਆ। ਆਪਣੇ ਉੱਧਰ ਪੰਜਾਬ ਦੇ ਵਿੱਚ ਫੁੱਲਾਂ ਦੀ ਖੇਤੀ ਨਹੀਂ ਹੁੰਦੀ ਤੇ ਨਾ ਹੀ ਅੰਬਾਂ ਦੀ ਹੁੰਦੀ ਆ। ਚਲ ਅੰਗੂਰ ਤਾਂ ਆਪਣੇ ਫੇਰ ਲੱਗੇ ਹੁੰਦੇ ਆ, ਟਾਵੇਂ ਟੱਲੇ ਜਿਹੇ ਬਾਗ ਲੱਭ ਜਾਂਦੇ ਅੰਗੂਰਾਂ ਦੇ ਆਪਣੇ। ਉਹ ਸਾਹਮਣੇ ਖੜਾਇਆ ਸੀ ਸਾਈਕਲ ਆਪਾਂ। ਇਧਰਲੇ ਪਾਸੇ ਆ ਵੱਡੇ ਰੋਡਾਂ ਤੇ ਨਾ ਜੀ your speed ਲਿਖਿਆ ਹੋਇਆ ਉੱਪਰ, ਤੇ ਸਪੀਡ ਵੀ ਦੱਸਦੇ ਆ ਬੰਦੇ ਦੀ ਵੀ ਕਿੰਨੀ ਸਪੀਡ ਆ। ਪੱਚੀ ਦੀ ਸਪੀਡ ਦੱਸਦੇ ਜੀ ਆਪਣੇ ਸਾਈਕਲ ਦੀ। ਇਹ ਜੇ ਆਪਾਂ ਨਾਰਮਲ ਭਜਾਈ ਸੀਗੀ। ਲਗਭਗ ਭਾਈ ਆਪਣੇ ਜਿਹੜੇ ਸਾਈਕਲ ਦੀ ਸਪੀਡ ਹੁੰਦੀ ਆ ਉਹ ਪੱਚੀ ਨਾਰਮਲ ਹੁੰਦੀ ਹੁੰਦੀ ਆ। ਪੱਚੀ ਦੀ ਸਪੀਡ ਤੇ ਆਪਣਾ ਸਾਈਕਲ ਜਾਂਦਾ ਜਾਂਦਾ ਗਾ। ਇਹਦੇ ਵਿੱਚ ਕੋਈ ਝੂਠ ਵਾਲੀ ਗੱਲ ਨਹੀਂ ਆ, ਮੀਟਰ ਤੁਸੀਂ ਸਾਹਮਣੇ ਦੇਖ ਹੀ ਲਿਆ ਗਾ। ਇਹ ਹਜੇ ਨਾਰਮਲ ਸਪੀਡ ਸੀਗੀ। ਜਦੋਂ ਕਿਸੇ ਪਾਸੇ ਆਪਾਂ ਪੱਧਰ ਇਲਾਕਾ ਆਉਂਦਾ ਗਾ, ਇਹ ਥੋੜੀ ਚੜ੍ਹਾਈ ਸੀ ਗਾਹਾਂ ਨੂੰ, ਪੱਧਰ ਇਲਾਕੇ 'ਚ ਇਹ ਹੋਰ ਵੀ ਤੇਜ਼ ਜਾਂਦਾ ਗਾ। ਸਾਹ ਚੜ ਗਿਆ ਜੀ, ਕਿਉਂਕਿ ਚੜ੍ਹਾਈ 'ਚ ਭਜਾਏ ਸੀ ਸਾਈਕਲ। ਸੂਰਜ ਤਕਰੀਬਨ ਤਕਰੀਬਨ ਸਾਰਾ ਛਿਪ ਹੀ ਗਿਆ ਗਾ ਤੇ ਜਿਹੜੀ ਲਾਲੀ ਵੀ ਆ ਪੂਰੀ ਖਤਮ ਹੋ ਗਈ ਆ। ਤੇ ਹੁਣ ਪੰਜ ਦਸ ਮਿੰਟਾਂ ਨੂੰ ਜਿਹੜਾ ਹਨੇਰਾ ਢਲਣਾ ਸ਼ੁਰੂ ਹੋ ਜਾਊਗਾ।
ਤੇ ਆਪਾਂ ਜਿਹੜੀ ਵਾਟ ਕੱਢਣੀ ਆ, ਉਹ ਆਪਣੀ ਵਾਟ ਹਜੇ ਵੀਹ ਕੁ ਕਿਲੋਮੀਟਰ ਦੂਰੀ ਤੇ ਹੈਗੀ ਆ। ਵੀਹ ਕਿਲੋਮੀਟਰ ਆਪਾਂ ਹੋਰ ਜਾਣਾ ਗਾ ਅੱਗੇ। ਦੇਖਦੇ ਆ ਕਿੰਨਾ ਕੁ ਹਨੇਰਾ ਹੋਊਗਾ, ਆਪਾਂ ਨੂੰ ਰਹਿਣ ਲਈ ਕੋਈ ਥਾਂ ਵਧੀਆ ਮਿਲੂਗੀ ਜਾਂ ਨਹੀਂ ਅੱਜ। ਤੇ ਵੈਸੇ ਤਾਂ ਇੱਥੇ ਵੀ ਲੋੜ ਸੀਗੀ ਥਾਂ, ਬਾਈ ਨੂੰ ਪੁੱਛਿਆ ਸੀ ਪਰ ਬਾਈ ਕਹਿੰਦੇ ਇੱਥੇ ਭਾਈ ਰਹਿਣ ਨਹੀਂ ਦੇਣਾ ਕਹਿੰਦੇ। ਤੇ ਚਲੋ ਰਾਹ ਦੇ ਵਿੱਚ ਕਿਤੇ ਕੋਈ ਥਾਂ ਮਿਲ ਗਈ ਤਾਂ ਉੱਥੇ ਰਹਿ ਲਾਂਗੇ, ਨਹੀਂ ਤਾਂ ਫਿਰ ਆਪਾਂ ਵੀਹ ਕਿਲੋਮੀਟਰ ਜਿਹੜਾ ਆਪਣਾ ਰਹਿੰਦਾ ਗਾ ਉਹ ਆਪਾਂ ਪੂਰਾ ਕਰਕੇ ਰੋਕਾਂਗੇ। ਤੇ ਜਿਹੜਾ ਪਿੱਛੇ ਬਈ ਆਪਾਂ ਮੀਟਰ ਜਿਹਾ ਦੇਖਿਆ ਸੀਗਾ ਵੀ ਜਿਹੜਾ ਐਵਰੇਜ ਵਾਲਾ ਮੀਟਰ ਦੱਸਦਾ ਗਾ, ਠੀਕ ਉਹਨਾਂ ਲਈ ਆ ਜਿਹੜਾ ਹੁੱਲੜਬਾਜੀ ਕਰਦੇ ਆ ਜੀ, ਕਿਉਂਕਿ ਸਾਰੀ ਜਿਹੜੀ ਟਾਈਮ ਸਾਰੀ ਜਿਹੜੀ ਉਹਦੇ ਵਿੱਚ ਲਿਮਟ ਦੱਸ ਦਿੰਦੇ ਆ ਵੀ ਕਿੰਨੀ ਕੁ ਸਪੀਡ ਹੈਗੀ ਆ। ਕਿਉਂਕਿ ਜਿਹੜੇ ਵੱਡੇ ਰੋਡ ਆ ਇਹਨਾਂ ਤੇ ਲਿਮਟ ਹੁੰਦੀ ਆ ਵੀ ਤੁਸੀਂ ਇੰਨੀ ਕੁ ਸਪੀਡ ਨਾਲ ਗੱਡੀ ਲੈ ਜਾ ਸਕਦੇ ਹੋ, ਇੰਨੀ ਕੁ ਸਪੀਡ ਨਾਲ ਤੁਸੀਂ ਟਰੱਕ ਲੈ ਜਾ ਸਕਦੇ ਹੋ, ਤੇ ਇੰਨੀ ਕੁ ਸਪੀਡ ਜਿਹੜੀ ਤੁਹਾਡੀ ਮੋਟਰਸਾਈਕਲ ਦੀ ਹੋਣੀ ਚਾਹੀਦੀ ਆ। ਤੇ ਉਹ ਸਾਰੀ ਕੁਛ ਦੇਖ ਕੇ ਦੱਸ ਦਿੰਦਾ ਗਾ ਵੀ ਉਹ ਸਪੀਡ ਦੇਖ ਕੇ। ਤੇ ਮੇਰੇ ਵਰਗਾ ਕਈ ਫਿਰ ਧੱਕ ਵਗਾਊ ਵੀ ਹੁੰਦਾ ਨਾ ਵੀ ਜਲਦੀ ਜਲਦੀ ਚੱਲੀਏ ਘਰੇ, ਤੇ ਥੋੜ੍ਹਾ ਤੇਜ਼ ਵੀ ਹੋ ਜਾਂਦਾ ਗਾ। ਤੇ ਉਹ ਫਿਰ ਨੰਬਰ ਨੰਬਰ ਸਾਰਾ ਨੋਟ ਹੁੰਦਾ, ਕਿਉਂਕਿ ਆਸੇ-ਪਾਸੇ ਸਾਰੇ ਕੈਮਰੇ ਲੱਗੇ ਹੁੰਦੇ ਆ। ਤੇ ਫਿਰ ਐਡਾ ਪਰਚਾ ਬਣ ਕੇ ਘਰੇ ਸਿੱਧਾ ਹੀ ਆ ਜਾਂਦਾ ਗਾ, ਚਲਾਨ ਸਿੱਧਾ ਘਰੇ ਆ ਜਾਂਦਾ ਫਿਰ। ਤੇ ਇਸ ਕਰਕੇ ਵੈਸੇ ਤਾਂ ਉਹ ਵਧੀਆ ਚੀਜ਼ ਲੱਗੀ ਹੋਈ ਆ ਜੀ, ਕਿਉਂਕਿ ਚਲਾਨ ਤੋਂ ਵੀ ਬਚਾਂਗੇ ਤੇ ਆਪਣੀ ਜਿਹੜੀ ਸਰੀਰ ਤੋਂ ਵੀ ਬਚਾਂਗੇ ਤੇ ਐਕਸੀਡੈਂਟ ਤੋਂ ਵੀ ਬਚਾਂਗੇ, ਹੈ ਨਾ। ਚੀਜ਼ ਬਿਲਕੁਲ ਵਧੀਆ ਜੀ ਉਹ। ਤੇ ਹੁਣ ਚੱਲੀਏ ਜੀ ਆਪਾਂ ਅੱਗੇ ਵੱਲ ਨੂੰ। ਨੈਸ਼ਨਲ ਹਾਈਵੇ ਰੋਡਾਂ ਦਾ ਬਈ ਇੱਕ ਫਾਇਦਾ ਹੁੰਦਾ ਗਾ, ਜਿੱਡੇ ਵੱਡੇ ਰੋਡ ਹੁੰਦੇ ਆ ਤੇ ਰਾਤ ਨੂੰ ਲਾਈਟਾਂ ਚੱਲ ਪੈਂਦੀਆਂ ਇਹਨਾਂ ਤੇ। ਜੇ ਆਪਾਂ ਪਿੰਡਾਂ ਪੁੰਡਾਂ ਵਾਲਾ ਰੋਡ ਫੜਦੇ ਆ ਤੇ ਉਹਦੇ ਵਿੱਚ ਹਨੇਰਾ ਹੁੰਦਾ ਗਾ, ਤੇ ਇਹਨਾਂ ਦੇ ਭਾਈ ਜਿਹੜਾ ਆਸੇ-ਪਾਸੇ ਲਾਈਟਾਂ ਚੱਲ ਪੈਂਦੀਆਂ ਨੇ। ਜੇ ਆਪਾਂ ਰਾਤ ਨੂੰ ਵੀ ਸਫ਼ਰ ਕਰਦੇ ਆ ਤੇ ਫਿਰ ਵੀ ਕੋਈ ਆਪਾਂ ਨੂੰ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਪਿੰਡਾਂ ਵਾਲੇ ਤੇ ਦਿੱਕਤ ਪਰੇਸ਼ਾਨੀ ਆਉਂਦੀ ਕਿਉਂਕਿ ਹਨੇਰਾ ਹੁੰਦਾ ਗਾ, ਆਸੇ-ਪਾਸੇ ਕੁਝ ਦਿਖਦਾ ਨਹੀਂਗਾ। ਇਹਨਾਂ ਤੇ ਕੋਈ ਡਰ ਡੁੱਕਰ ਨਹੀਂ ਆ, ਭਾਵੇਂ ਰਾਤ ਨੂੰ ਬਾਰਾਂ ਵਜੇ ਤੱਕ ਭਾਵੇਂ ਇੱਕ ਵਜੇ ਤੱਕ ਆਪਾਂ ਸਾਈਕਲ ਚਲਾਈ ਜਾਈਏ, ਕੋਈ ਐਵੇਂ ਪਰੇਸ਼ਾਨੀ ਵਾਲੀ ਗੱਲ ਨਹੀਂ ਆ। ਆਸੇ-ਪਾਸੇ ਜਿਹੜਾ ਸਾਰਾ ਦਿਖਦਾ ਗਾ। ਤੇ ਜਿੰਨਾ ਕੁ ਪਿੰਡ ਆਪਣੇ ਤੋਂ ਕੱਢਿਆ ਗਿਆ ਜੀ ਓਨਾ ਕੁ ਕੱਢ ਲਾਂਗੇ, ਤੇ ਜਿੱਥੇ ਕੋਈ ਆਪਾਂ ਨੂੰ ਵਧੀਆ ਥਾਂ ਮਿਲ ਗਈ ਉੱਥੇ ਹੀ ਪੈ ਜਾਈਦਾ ਫਿਰ ਅੱਜ, ਕਿਉਂਕਿ ਅੱਜ ਰਾਹ ਦੇ ਵਿੱਚ ਚੜਾਈਆਂ ਸੀਗੀਆਂ ਜੀ, ਗਰਮੀ ਤਾਂ ਨਹੀਂ ਸੀਗੀ, ਚੜਾਈਆਂ ਸੀਗੀਆਂ ਅੱਜ ਰਾਹ ਦੇ ਵਿੱਚ, ਤਾਂ ਹੀ ਜਿਹੜਾ ਆਪਾਂ ਸੌ ਕਿਲੋਮੀਟਰ ਕੱਢ ਨਹੀਂ ਸਕੇ ਅੱਜ। ਦੇਖਦੇ ਆ, ਕੋਈ ਪਤਾ ਨਹੀਂ ਰਾਤ ਨੂੰ ਵੀ ਸਾਈਕਲ ਖਿੱਚਦੀ ਆਪਾਂ, ਕਿਉਂਕਿ ਸੌ ਕਿਲੋਮੀਟਰ ਦਾ ਟਾਰਗੇਟ ਹੁੰਦਾ ਆਪਣਾ, ਪੂਰਾ ਕਰਨਾ ਹੁੰਦਾ ਹੈਗਾ। ਦੇਖਦੇ ਆ ਭਾਈ ਜਿਵੇਂ ਲੋਟ ਲੱਗੇ ਉਵੇਂ ਕਰਾਂਗੇ, ਹਨਾ। ਤੇ ਹੁਣ ਹੌਲੀ ਹੌਲੀ ਲੈ ਕੇ ਜਾਂਦੇ ਆ ਸਾਈਕਲ ਨੂੰ।
ਮਿਲ ਗਿਆ ਜੀ ਆਪਾਂ ਨੂੰ ਰਹਿਣ ਲਈ ਜਗ੍ਹਾ, ਤੇ ਸ਼ਹਿਰ ਸ਼ੂਰ ਤਾਂ ਪਿੰਡ ਪੁੰਡ ਤਾਂ ਕੋਈ ਨੇੜੇ ਨਹੀਂ ਲੱਗਦਾ ਇਹਦੇ, ਤੇ ਆਪਾਂ ਨੂੰ ਇਸ ਜਗ੍ਹਾ ਦਾ ਵੀ ਪਤਾ ਨਹੀਂ ਕੀ ਨਾਮ ਆ ਨਾ। ਤੇ ਉਹ ਚੱਲ ਸਵੇਰੇ ਸਭ ਦੀਆਂ ਗੱਲਾਂ ਬਾਤਾਂ ਹੋਣਗੀਆਂ। ਤੇ ਅੱਜ ਕਿਹੜਾ ਭਾਈ ਭੈਣ ਦਿਓ, ਅੱਜ ਤਾਂ ਚੜਾਈਆਂ ਨਾਲ ਬਹੁਤ ਮੱਥਾ ਮਾਰ ਕੇ ਆਏ ਆ। ਉਹ ਸਾਹਮਣੇ ਦੁਕਾਨ ਹੈਗੀ ਹੈ ਜੀ, ਉਹ ਬਾਈ ਨਾਲ ਗੱਲਬਾਤ ਕੀਤੀ ਸੀ, ਉਹ ਪਰਲੇ ਪਾਸੇ ਸ਼ਟਰ ਪਾਇਆ ਹੋਇਆ ਹੈਗਾ। ਉਹ ਕਹਿੰਦਾ ਤੁਸੀਂ ਇੱਥੇ ਟੈਂਟ ਲਾ ਲਓ ਭਾਈ ਆਪਦਾ। ਤੇ ਆਪਾਂ ਵੀ ਕੁਝ ਨਹੀਂ ਕੀਤਾ, ਸਾਈਕਲ ਰੋਕਿਆ ਤੇ ਨਾਲ ਦੀ ਨਾਲ ਟੈਂਟ ਕੱਸ ਲਿਆ। ਥਕਾਵਟ ਜੀ ਜ਼ਿਆਦਾ ਹੋ ਗਈ ਅੱਜ, ਕਿਉਂਕਿ ਰਾਹ ਦੇ ਵਿੱਚ ਇੱਕ ਤਾਂ ਹਵਾ ਚੱਲਦੀ ਜਾਂਦੀ ਸੀਗੀ ਤੇ ਇੱਕ ਉੱਤੋਂ ਚੜ੍ਹਾਈਆਂ ਸੀਗੀਆਂ, ਹਵਾ ਵੀ ਸਿੱਧੇ ਪਾਸਿਓਂ ਸੀਗੀ, ਜਿਹਦੇ ਵਿੱਚ ਸਾਈਕਲ ਚਲਾਉਣ ਲਈ ਭਾਈ ਦਿੱਕਤ ਆਉਂਦੀ ਸੀਗੀ। ਤੇ ਟੈਂਟ ਆਪਾਂ ਕੱਸ ਲਿਆ। ਇਧਰਲੇ ਪਾਸੇ ਢਾਬਾ ਗਾ, ਤੇ ਅੱਜ ਢਾਬੇ ਤੋਂ ਹੀ ਖਾਵਾਂਗੇ, ਫਿਰ ਚੌਲ ਚੂਲ ਹੀ ਖਾ ਲਾਂਗੇ ਜੀ। ਉਮੀਦ ਤਾਂ ਆਪਦੀ ਹੁੰਦੀ ਹੈ ਵੀ ਭਾਈ ਆਪਦਾ ਬਣਾਈਏ ਹਨਾ ਖਾਣਾ ਪੀਣਾ, ਤੇ ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਦੇਖ ਲਾਂਗੇ, ਕੱਲ੍ਹ ਨੂੰ ਬਣਾਵਾਂਗੇ ਆਪਦਾ ਖਾਣਾ ਪੀਣਾ। ਅੱਜ ਜਿਹੜਾ ਆਪਣਾ ਸੌ ਕਿਲੋਮੀਟਰ ਦਾ ਸਫ਼ਰ ਸੀਗਾ ਉਹ ਪੂਰਾ ਹੋ ਗਿਆ ਗਾ, ਟਾਰਗੇਟ ਆਪਣਾ ਅਚੀਵ ਹੋ ਗਿਆ, ਤੇ ਬਾਕੀ ਹੋਰ ਕੁਝ ਨਹੀਂ ਚਾਹੀਦਾ, ਟਾਰਗੇਟ ਹੀ ਆਪਣਾ ਅਚੀਵ ਹੋਣਾ ਚਾਹੀਦਾ ਗਾ। ਤੇ ਖਾ ਲਈਏ ਜੀ ਖਾਣਾ ਪੀਣਾ ਜਿਹੜਾ ਫਿਰ ਉਧਰੋਂ ਖਾ ਕੇ ਆਉਣਾਗਾ, ਤੇ ਫਿਰ ਇੱਧਰਲੇ ਪਾਸੇ ਟੈਂਟ 'ਚ ਆ ਕੇ ਪੈ ਜਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਖਾ ਲਿਆ ਜੀ ਆਪਾਂ ਚਾਵਲ ਜਿਹੜੇ ਖਾਣੇ ਸੀਗੇ, ਤੇ ਚੌਲ ਹੀ ਖਾਣੇ ਸੀਗੇ, ਬਾਹਲਾ ਕੋਈ ਆਪਾਂ ਨੂੰ ਜ਼ਿਆਦਾ ਇੰਨਾ ਭੁੱਖ ਹੈ ਨਹੀਂ ਸੀ ਅੱਜ, ਕਿਉਂਕਿ ਸਵੇਰੇ ਆਪਾਂ ਰੋਟੀਆਂ ਡੱਕਵੀਆਂ ਖਾ ਕੇ ਆਏ ਸੀਗੇ। ਤੇ ਉਸ ਤੋਂ ਬਾਅਦ ਜਿਹੜਾ ਬਾਈ ਆਪਾਂ ਨੇ ਬਾਈਆਂ ਨੇ ਗੰਨਾ ਦਿੱਤਾ ਸੀ ਆਪਾਂ ਨੂੰ, ਉਹ ਦੋ ਤਿੰਨ ਵੱਧ ਹੀ ਦੇਤੇ ਸੀਗੇ। ਤੇ ਆਪਾਂ ਜਦੋਂ ਪਾਣੀ ਦੀ ਪਿਆਸ ਲੱਗਦੀ ਸੀ ਉਹ ਚੂਪ ਲੈਂਦੇ ਸੀਗੇ, ਜਦੋਂ ਚਾਹ ਦਾ ਖਿਆਲ ਜਿਹਾ ਆਉਂਦਾ ਸੀਗਾ ਤੇ ਉਹ ਚੂਪ ਲੈਂਦੇ ਸੀਗੇ। ਚਾਹ ਇਸ ਕਰਕੇ ਆਪਾਂ ਅੱਜ ਘੱਟ ਪੀਤੀ ਆ, ਘੱਟ ਤਾਂ ਕੀ ਪੀਤੀ ਆ, ਮੇਰੇ ਹਿਸਾਬ ਨਾਲ ਤਾਂ ਆਪਾਂ ਪੀਤੀ ਨਹੀਂ, ਚਾਹ ਹੀ ਨਹੀਂ ਪੀਤੀ ਅੱਜ। ਤੇ ਇਹਦੇ ਨਾਲ ਹੀ ਜੀ ਆਪਣੀ ਵੀਡੀਓ ਸਮਾਪਤੀ ਵੱਲ ਵਧਦੀ ਆ। ਸਮਾਪਤੀ ਕਰਨ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਹੜਾ ਟਾਈਮ ਤੋਂ ਟਾਈਮ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਆ ਜੀ। ਤੇ ਮਿਲਦੇ ਆ ਕੱਲ੍ਹ ਨੂੰ ਇੱਦਾਂ ਹੀ ਨਵੀਂ ਵੀਡੀਓ, ਨਵੇਂ ਸਫ਼ਰ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।